ਰੌਲਾ ਸਾਰੇ ਪਾਈ ਜਾਂਦੇ ਆ, ਕਲਗੀ ਕਲਗੀ ਕਲਗੀ, ਪਰ ਕਿਸੇ ਦੇ ਵਿੱਚ ਉਹ ਹੈ ਨਹੀਂ ਕਹਿਣ ਨੂੰ ਦਮ ਕਿ ਕਲਗੀ ਦਾ ਮਤਲਬ ਗੁਰਤਾ ਗੱਦੀ, ਰਾਜਗੱਦੀ ਆ। ਤਾਂ ਰਾਜਗੱਦੀ ਜਿਹੜੀ ਆ ਉਹ ਸਾਡੇ ਬੰਦੇ ਨੂੰ ਮਿਲੀ ਆ। ਗੁਰੂ ਜੀਵਨ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਗੁਰੂ ਬਣਾ ਕੇ ਗਏ ਆ। ਜਿਹੜੀ ਕਲਗੀ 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 ਕਰੀ ਜਾਂਦੇ ਆ, ਜਿੰਨੇ ਵੀ ਮੇਰੇ ਭੈਣ ਭਰਾ ਆ ਪ੍ਰਚਾਰ ਕਰਦੇ ਆ, ਜਾਂ ਪਤਾ ਨਹੀਂ ਜਿਹੜਾ ਰੌਲਾ ਹੀ ਆ ਮੇਰੇ ਹਿਸਾਬ ਨਾਲ, ਉਹ ਉਹਦੇ ਵਿੱਚੋਂ ਨਿਕਲਣਾ ਕੀ ਆ, ਸਾਬਤ ਕੀ ਕਰਨਾ ਚਾਹੁੰਦੇ ਆ? ਹੁਣ ਤੁਸੀਂ ਦੇਖੋ ਬਈ ਰਵਿਦਾਸੀਆਂ ਨੇ ਕਿੰਨਾ ਉਹਨਾਂ ਦਾ ਯਾਨੀ ਕਿ ਯੂਨਿਟੀ ਦੇ ਨਾਲ ਉਹਨਾਂ ਨੇ ਭਗਤ ਰਵਿਦਾਸ ਨੂੰ ਗੁਰੂ ਥਾਪਿਆ ਨਾ, ਗੁਰੂ ਕਹਿੰਦੇ ਆ ਨਾ, ਉਹਨਾਂ ਨੇ ਆਪਣੀ ਬਰਾਦਰੀ ਤੋਂ ਸ਼ੁਰੂ ਕੀਤਾ ਇਹਦਾ। ਤਾਂ ਹੁਣ ਸਾਰੀ ਦੁਨੀਆ ਬੇਸ਼ੱਕ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਗਤ ਰਵਿਦਾਸ ਆਉਂਦਾ ਆ, ਪਰ ਉਹਨਾਂ ਦੀ ਬਰਾਦਰੀ ਦੇ ਵਿੱਚੋਂ ਸ਼ੁਰੂ ਜੋ ਉਹਨਾਂ ਨੇ ਕੀਤਾ ਵੀ ਇਹ ਗੁਰੂ ਰਵਿਦਾਸ ਇਹਨਾਂ ਦਾ, ਇਹਨਾਂ ਦੀ ਪਦਵੀ ਆ, ਇਹਨਾਂ ਦਾ ਨਾਂ ਆ। ਤਾਂ ਜਿਹੜੇ ਨਹੀਂ ਮੰਨਦੇ ਦੂਜੇ ਗੁਰੂ ਗੁਰਦੁਆਰਿਆਂ ਦੇ ਵਿੱਚ, ਉਹਨਾਂ ਨੂੰ ਪਰਵਾਹ ਨਹੀਂ। ਸਿਰਫ ਜਿਹੜੀ ਸਾਡੀ ਬਰਾਦਰੀ ਆ, ਇਹਨਾਂ ਨੂੰ ਹਮੇਸ਼ਾ ਹਾਏ ਲੋਕ, ਇਹਨਾਂ ਨੂੰ ਕੋਈ ਵੀ ਤੁਸੀਂ ਕੁਐਸਚਨ ਕਰੋ, ਇਹਨਾਂ ਨੂੰ ਸਭ ਤੋਂ ਪਹਿਲਾਂ ਆਨਸਰ ਇਹ ਹੁੰਦਾ ਆ ਵੀ ਲੋਕ ਕੀ ਕਹੋਗੇ। ਭਾਈ ਤੁਸੀਂ ਲੋਕਾਂ ਬਾਰੇ ਸੋਚਣਾ ਬੰਦ ਕਰੋ। ਸੱਚ ਜਿਹੜਾ ਆ, ਗੁਰੂ ਕੀ ਕਹੂਗਾ, ਰੱਬ ਕੀ ਕਹੂਗਾ, ਉਹਦੇ ਬਾਰੇ ਧਿਆਨ ਦਿਆ ਕਰੋ। ਸੱਚ ਬੋਲਣ ਦੀ ਹਿੰਮਤ ਰੱਖੋ। ਠੀਕ ਹੈ ਜੀ। ਮੇਰੀ ਇੱਕ ਬੇਨਤੀ ਆ ਆਪਣੇ ਭਾਈਚਾਰੇ ਨੂੰ ਵੀ ਜਿਹੜਾ ਨਹੀਂ ਕਹਿ ਸਕਦਾ ਗੁਰੂ ਜੀਵਨ ਸਿੰਘ, ਫਿਰ ਤੁਸੀਂ ਕਲਗੀ ਦਾ ਪ੍ਰਚਾਰ ਪਲੀਜ਼ ਛੱਡ ਦਿਓ, ਕਿਉਂਕਿ ਤੁਹਾਡੇ ਪ੍ਰਚਾਰ ਕਰਨ ਨਾਲ ਜਾਂ ਰੌਲਾ ਪਾਉਣ ਨਾਲ ਜਾਂ ਇਕੱਠ ਕਰਨ ਨਾਲ ਕੁਛ ਨਹੀਂ ਹੁੰਦਾ। ਤੁਸੀਂ ਗਲਤ ਫਿਰ ਕ- ਗਲਤ ਚੱਲਦੇ ਆ। ਜੋ ਮ- ਮੈਂ ਜੋ ਕਰ ਗਿਆ, ਗੁਰਤਾ ਗੱਦੀ ਮਨਾ ਗਿਆ ਇੰਡੀਆ ਦੇ ਵਿੱਚ, ਕਿਸੇ ਨੇ ਕਦੀ ਨਹੀਂ ਕੀਤਾ ਸੀ। ਤਿੰਨ ਸੌ ਇੱਕੀ ਸਾਲ ਚ ਜਦੋਂ ਦਾ ਗੁਰੂ ਜੀਵਨ ਸਿੰਘ ਜੀ ਨੂੰ ਗੁਰਤਾ ਗੱਦੀ ਮਿਲੀ ਆ, ਕਿਸੇ ਨੇ ਨਹੀਂ ਕੀਤਾ। ਠੀਕ ਆ, ਮੈਂ ਆਪਣੀ ਵਡਿਆਈ ਨਹੀਂ ਕਰਦਾ, ਮੈਂ ਤੁਹਾਨੂੰ ਲਾਹਨਤਾਂ ਪਾਉਂਦਾ ਸਾਰਿਆਂ ਨੂੰ।
ਠੀਕ ਹੈ ਜੀ, ਤੁਹਾਨੂੰ ਪਤਾ ਨਹੀਂ ਕਿਹੜੇ ਨੀਂਦ ਵਿੱਚ ਤੁਸੀਂ ਹੈ ਨਾ ਸੁੱਤੇ ਆ। ਦੁਨੀਆ ਕਿਤੇ ਦੀ ਕਿਤੇ ਚੱਲ ਗਈ ਹੈ ਤਾਂ ਤੁਸੀਂ ਉੱਥੇ ਦੇ ਉੱਥੇ ਰਹਿ ਗਏ ਆ। ਠੀਕ ਹੈ ਜੀ, ਪਰ ਮੈਂ ਤੁਹਾਡੇ ਨਾਲ ਨਹੀਂ ਉੱਥੇ ਰਹਿਣਾ ਜਿੱਥੇ ਤੁਸੀਂ ਬੈਠੇ ਆ ਤਿੰਨ ਸੌ ਸਾਲ ਦੇ। ਠੀਕ ਹੈ ਜੀ, ਮੈਂ ਕੌਮੀ ਜਥੇਦਾਰ ਆ, ਦੂਜੇ ਨੰਬਰ ਤੇ ਮੈਂ ਵਰਲਡ ਲੀਡਰ ਆ। ਠੀਕ ਹੈ ਜੀ, ਤਾਂ ਸੱਚ ਬੋਲ ਬੋਲ ਕੇ ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜੀ ਬਾਬਾ ਜੀਵਨ ਸਿੰਘ ਜੀ ਤੋਂ ਗੁਰੂ ਜੀਵਨ ਸਿੰਘ ਜੀ ਦੀ ਜਿਹੜੀ ਸੇਵਾ ਕੀਤੀ ਹੈ ਮੈਂ, ਤਾਂ ਉਹਦਾ ਮੈਨੂੰ ਸ਼ਹੀਦਾਂ ਸਿੰਘਾਂ ਨੇ ਮੇਰਾ ਤੇ ਪੂਰੀ ਉਹਨਾਂ ਦਾ ਉਹਨਾਂ ਦੀ ਕਿਰਪਾ ਆ। ਤਾਂ ਤੁਸੀਂ ਵੀ ਕਿਰਪਾ ਉਹਨਾਂ ਦੀ ਲੈ ਸਕਦੇ ਜੇ ਤੁਸੀਂ ਉਹਨਾਂ ਦੀ ਰਿਸਪੈਕਟ ਕਰੋਗੇ ਤਾਂ ਉਹਨੇ ਸੱਚ ਬੋਲੋਗੇ। ਤਾਂ ਸੱਚ ਇਹ ਆ ਬਈ ਉਹਨਾਂ ਨੂੰ ਗੁਰ ਦਾ ਗੱਦੀ ਮਿਲੀ ਹੈ। ਗਿਆਰ੍ਹਵਾਂ ਗੁਰੂ ਗੁਰੂ ਜੀਵਨ ਸਿੰਘ ਸਾਡੀ ਬਰਾਦਰੀ ਕਹਿਣਾ ਸ਼ੁਰੂ ਪਹਿਲਾਂ ਕਰੇ ਹੌਲੀ ਹੌਲੀ, ਫਿਰ ਆਪਾਂ ਨੂੰ ਪਤਾ ਆ ਵੀ ਕਿਹੜੇ ਪੱਕੇ ਆ ਤਾਂ ਕਿਹੜੇ ਕੱਚੇ ਆ। Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।